ਹਾਂਜੀ ਦੋਸਤੋ, ਗੱਲ ਕਰਾਂਗੇ ਇਸ ਵੀਡੀਓ ਵਿੱਚ ਕਿ ਕਿਸ ਤਰ੍ਹਾਂ ਤੁਸੀਂ ਜੋ ਹੈ ਇੰਡੀਅਨ ਆਰਮੀ ਦੇ ਰੋਲ ਨੰਬਰ ਡਾਊਨਲੋਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਗੂਗਲ 'ਚ ਆ ਜਾਣਾ ਜੀ, ਇੱਥੇ ਸਰਚ ਕਰੋਗੇ ਸਰਕਾਰੀ ਪੋਸਟਾਂ। ਸਰਕਾਰੀ ਪੋਸਟਾਂ ਦੋਸਤੋ, ਇਸ ਤਰ੍ਹਾਂ ਸਰਚ ਕਰ ਲੈਣਾ। ਇਸ ਤਰ੍ਹਾਂ ਸਰਚ ਕਰਨ ਤੋਂ ਬਾਅਦ ਜੀ ਤੁਸੀਂ ਨੀਚੇ ਆ ਜਾਣਾ ਜੀ ਪਹਿਲੇ ਲਿੰਕ ਤੇ, ਠੀਕ ਹੈ। ਜਿਸ ਤਰ੍ਹਾਂ ਲਿੰਕ ਆਊਗਾ ਤੁਸੀਂ ਨੋਟ ਕਰ ਲਓ, sarkaripostan.com, ਇਸ ਤੇ ਕਲਿੱਕ ਕਰ ਦੇਣਾ ਜੀ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਜੋ ਬ੍ਰੇਕਿੰਗ ਨਿਊਜ਼ ਆਊਗੀ, ਠੀਕ ਹੈ ਜੀ। ਇਸ ਤੇ ਤੁਸੀਂ ਦੇਖੋਗੇ ਇਸ ਤਰ੍ਹਾਂ ਪਹਿਲੀ ਆਪਸ਼ਨ 'ਚ ਆਊਗਾ। ਜੇਕਰ ਇੱਥੇ ਇਸ ਨੂੰ ਸ਼ੋਅ ਨਹੀਂ ਹੋ ਰਿਹਾ ਐਡਮਿਟ ਕਾਰਡ, ਤਾਂ ਤੁਸੀਂ ਨੀਚੇ ਆ ਜਾਣਾ ਜੀ, ਠੀਕ ਹੈ। ਇੱਥੇ ਇੱਕ ਆਪਸ਼ਨ ਆਊਗੀ ਐਡਮਿਟ ਕਾਰਡ, ਠੀਕ ਹੈ। ਨੀਚੇ ਹੋਰ ਆ ਜਾਣਾ, ਇੱਥੇ ਆਊਗਾ ਐਡਮਿਟ ਕਾਰਡ ਦੀ ਆਪਸ਼ਨ ਆ ਜਾਣੀ ਹੈ, ਇੰਡੀਅਨ ਆਰਮੀ ਐਡਮਿਟ ਕਾਰਡ, ਇਸ 'ਤੇ ਅਸੀਂ ਕਲਿੱਕ ਕਰੋਗੇ। ਜਿਨ੍ਹਾਂ ਨੇ ਵੀ ਯਾਨੀ ਕਿ ਇੰਡੀਅਨ ਆਰਮੀ ਲਈ ਫਾਰਮ ਭਰੇ ਸੀ, ਉਹਨਾਂ ਦੇ ਐਗਜ਼ਾਮ ਤਰੀਕ ਦਾ ਉਹਨਾਂ ਦਾ ਸਿੰਪਲ ਮੈਸੇਜ ਜੀਮੇਲ 'ਤੇ ਮੈਸੇਜ ਆ ਚੁੱਕਿਆ ਗਾ, ਠੀਕ ਹੈ ਜੀ। ਹੁਣ ਜੋ ਐਡਮਿਟ ਕਾਰਡ ਵੀ ਰਿਲੀਜ਼ ਹੋ ਚੁੱਕੇ ਨੇ ਅਤੇ ਤੁਸੀਂ ਹੀ ਬੜੀ ਆਸਾਨੀ ਨਾਲ ਜਿਹੜੇ ਇੰਡੀਅਨ ਆਰਮੀ ਦੇ ਜੋ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋਗੇ, ਜੋ ਅਗਨੀਵੀਰ ਦੀ ਵੈਕੈਂਸੀ ਪਹਿਲਾਂ ਆਈ ਹੋਈ ਸੀਗੇ, ਠੀਕ ਹੈ ਜੀ, ਜਿਹਦਾ ਹੁਣ 22 ਤੋਂ ਐਗਜ਼ਾਮ ਹੈਗਾ ਜੀ। ਤੁਸੀਂ ਇਸ ਤਰ੍ਹਾਂ ਇਹ ਪਰਫਾਰਮਾ ਤੁਹਾਡੇ ਸਾਹਮਣੇ ਆ ਜਾਊਗਾ ਜੀ, ਨੀਚੇ ਆ ਜਾਣਾ, ਇੱਥੇ ਲਿਖਿਆ ਹੋਊਗਾ। ਇਸ ਆਪਸ਼ਨ 'ਤੇ ਜਾ ਕੇ ਤੁਸੀਂ ਆਪਣਾ ਐਗਜ਼ਾਮ ਜੋ ਮਿਤੀ ਚੈੱਕ ਕਰ ਸਕਦੇ ਹੋ। ਇੱਥੇ ਤੁਸੀਂ ਜਾ ਕੇ ਜੋ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਇੱਥੇ ਅਸੀਂ ਕਲਿੱਕ ਕਰਾਂਗੇ ਤਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਆਪਸ਼ਨ ਆਣੀ, ਕਲੋਜ਼ ਕਰ ਦਿਓ। ਆਪਣੇ ਕੋਲ ਇੱਕ ਨਵੀਂ ਸਾਈਟ ਓਪਨ ਹੋ ਜਾਣੀ ਆ, ਠੀਕ ਹੈ ਜੀ, ਆਫੀਸ਼ੀਅਲ ਇੰਡੀਅਨ ਆਰਮੀ ਦੀ। ਇੱਥੇ ਤੁਸੀਂ ਜੋ ਤੁਹਾਡਾ ਰੋਲ ਨੰਬਰ ਹੋਊਗਾ, ਜੋ ਤੁਹਾਨੂੰ ਯਾਨੀ ਕਿ ਰਜਿਸਟ੍ਰੇਸ਼ਨ ਫਾਰਮ 'ਤੇ ਲਿਖਿਆ ਹੁੰਦਾ ਜੀ, ਉਹ ਫਿਲ ਕਰ ਦੇਣਾ। ਉਸ ਦੇ ਨੀਚੇ ਪਾਸਵਰਡ ਫਿਲ ਕਰ ਲੈਣਾ, ਪਾਸਵਰਡ ਤੁਸੀਂ ਦੇ ਸਕਦੇ ਹੋ ਜੀ ਇੱਥੇ। ਉਸ ਤੋਂ ਬਾਅਦ ਨੀਚੇ ਜੋ ਕੈਪਚਾ ਹੈਗਾ ਇਹ ਫਿਲ ਕਰਕੇ ਉਹ ਤੁਸੀਂ ਲੌਗਇਨ ਕਰੋਗੇ, ਬੜੀ ਹੀ ਆਸਾਨੀ ਨਾਲ ਤੁਸੀਂ ਜੋ ਐਡਮਿਟ ਕਾਰਡ ਨੇ ਡਾਊਨਲੋਡ ਕਰ ਲਓਗੇ। ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੁਸੀਂ ਨੀਚੇ ਕਮੈਂਟ ਕਰੋ ਜੀ, ਠੀਕ ਹੈ। ਤੁਹਾਡੀ ਜੋ ਇਸ ਸਮੱਸਿਆ ਦਾ ਹੱਲ ਕਰਕੇ ਲੈ ਕੇ ਆਵਾਂਗੇ ਜੀ। ਅਤੇ ਇਸ ਤਰ੍ਹਾਂ ਤੁਸੀਂ ਬੜੀ ਹੀ ਆਸਾਨੀ ਦੇ ਨਾਲ ਜੋ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਇੱਦਾਂ ਦੀਆਂ ਅਪਡੇਟਸ ਦੇ ਲਈ ਸਰਕਾਰੀ ਪੋਸਟਾਂ ਵੈਬਸਾਈਟ 'ਤੇ ਤੁਸੀਂ ਡੇਲੀ ਵਿਜ਼ਿਟ ਕਰੋ ਅਤੇ ਨਾਲ ਹੀ Sewak info ਜੋ ਚੈਨਲ ਆ YouTube 'ਤੇ ਸਬਸਕ੍ਰਾਈਬ ਕਰ ਲਓ। ਫੇਸਬੁੱਕ 'ਤੇ ਚੈਨਲ ਹੈਗਾ ਜੀ Sewak info, ਉਸ ਨੂੰ ਵੀ ਤੁਸੀਂ ਫੋਲੋ ਕਰ ਲਓ, ਸ਼ੇਅਰ ਕਰ ਦਿਓ। ਇੰਸਟਾਗ੍ਰਾਮ 'ਤੇ ਵੀ ਸਾਡਾ ਸੇਮ ਨੇਮ 'ਤੇ Sewak info ਦੇ ਨਾਂ 'ਤੇ, ਉਸ ਨੂੰ ਵੀ ਜਾ ਕੇ ਫੋਲੋ ਕਰ ਲਓ, ਜਿਹਦੇ 'ਤੇ ਅਸੀਂ ਡੇਲੀ ਤੁਹਾਡੇ ਲਈ ਪੋਸਟਾਂ ਦੀ ਜਾਣਕਾਰੀ ਜਾਂ ਕੋਈ ਹੋਰ ਇਨਫੋਰਮੇਸ਼ਨ ਤੁਹਾਡੇ ਲਈ ਕੰਮ ਦੀ ਲੈ ਕੇ ਆਉਂਦੇ ਰਹਿੰਦੇ ਹੈਗੇ। ਉਮੀਦ ਕਰਦਾ ਤੁਹਾਨੂੰ ਇਹ ਜਿਹੜੀ ਵੀਡੀਓ ਵਧੀਆ ਲੱਗੀ ਹੋਈ, ਵੀਡੀਓ ਲਾਈਕ ਐਂਡ ਸ਼ੇਅਰ ਕਰ ਦਿਓ। ਧੰਨਵਾਦ ਜੀ।